ਮਹਿਲਾ ਦਿਵਸ ਦੇ ਇਸ ਉਪਲਕਸ਼ ਦੇ ਵਿੱਚ ਮੈਂ ਸਭ ਨੂੰ ਇੰਨਾ ਵਧੀਆ ਪ੍ਰੋਗਰਾਮ ਆਯੋਜਿਤ ਕਰਨ ਲਈ, ਇੱਥੇ ਜੁੜੇ ਨੇ, ਸਾਡੀ ਆਡੀਅੰਸ ਜਿਹੜੀ ਜੁੜੀ ਹੈ, ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਜਦ ਕਿ ਮਹਿਲਾ ਸਸ਼ਕਤੀਕਰਨ ਦੀ ਗੱਲ ਅਸੀਂ ਬਹੁਤ ਰੂਟੀਨ 'ਚ ਕਰਦੇ ਹਾਂ, ਪਰ ਫਿਰ ਵੀ ਕਿਉਂਕਿ ਇਹ ਦਿਨ ਰੱਖਿਆ ਗਿਆ ਹੈ, ਤਾਂ ਇਹ ਜ਼ਰੂਰੀ ਹੈ ਕਿ ਅਸੀਂ ਸਾਰੇ ਬੈਠ ਕੇ ਇਸ ਬਾਰੇ ਗੱਲ ਕਰੀਏ, ਆਉਣ ਵਾਲਾ ਸਮਾਂ ਸਾਡੇ ਲਈ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਸ ਬਾਰੇ ਵਿਚਾਰ ਕਰੀਏ ਤੇ ਕਿ ਆਪਣੇ ਦਫ਼ਤਰਾਂ ਦੇ ਵਿੱਚ, ਵਰਕਿੰਗ ਪਲੇਸਿਸ ਦੇ ਵਿੱਚ ਕ੍ਰੀਏਟ ਕਰੀਏ, ਤਾਂ ਕਿ ਜਿਹੜੀ ਔਰਤ ਹੈ, ਜਦੋਂ ਉਹ ਘਰ ਚੋਂ ਨਿਕਲ ਕੇ, ਅਸੀਂ ਕਹਿੰਦੇ ਹਾਂ ਕਿ ਬਹੁਤ ਜ਼ਰੂਰੀ ਹੈ ਕਿ ਔਰਤ ਘਰ ਤੋਂ ਨਿਕਲ ਕੇ ਆਵੇ, ਉਹ ਬਾਹਰ।
ਸੰਸਥਾਪਕ ਪੂਜਾ ਅਰੋੜਾ ਨੂੰ ਵਲੰਟਰੀ ਕਰ ਰਹੇ ਹੋ ਤੁਸੀਂ।
ਹਾਂਜੀ ਮੈਡਮ, ਤੁਸੀਂ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਦੇ ਜਿਹੜਾ ਕਿ ਵੂਮਨ ਦਿਵਸ ਮਨਾਇਆ ਜਾ ਰਿਹਾ ਵਾ, ਤਾਂ ਤੁਸੀਂ ਵੀ ਵਿਸ਼ੇਸ਼ ਤੌਰ 'ਤੇ ਮੁੱਖ ਮਹਿਮਾਨ ਦੇ ਤੌਰ 'ਤੇ ਪੁੱਜੇ ਤਾਂ ਸਰ, ਇਹ ਜਿਹੜਾ ਕਿ ਕਿੱਦਾਂ ਦੇਖਦੇ ਕਿ ਜਿਹੜਾ ਕਿ ਇੱਧਰ ਪ੍ਰੋਗਰਾਮ?
ਪ੍ਰੋਗਰਾਮਸ ਹੋਣੇ ਚਾਹੀਦੇ ਆ, ਜਿੱਦਾਂ ਕਾਲਜਿਸ ਦੇ ਵਿੱਚ ਜੇ ਹੋ ਰਹੇ ਤਾਂ ਬਹੁਤ ਅੱਛੀ ਗੱਲ ਆ। ਅਸੀਂ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਕੋਈ ਸੇਧ ਮਿਲਦੀ ਆ ਉਹਨਾਂ ਦੇ ਟੀਚਰਸ ਤੋਂ। ਜੇ ਸਾਡੇ ਕੋਲ ਜਿਹੜੀਆਂ ਪ੍ਰੋਮੀਨੈਂਟਸ ਸ਼ਖਸੀਅਤਾਂ ਹੁੰਦੀਆਂ ਹੈ, ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ 'ਤੇ, ਕਿਸੇ ਪੱਧਰ 'ਤੇ ਪਹੁੰਚੇ ਹੁੰਦੇ ਆ, ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਪ੍ਰੇਰਨਾ ਮਿਲਦੀ ਹੈ।
ਤਾਂ ਸਰਕਾਰ ਵੱਲੋਂ ਕੋਈ ਹੋਰ ਵੀ ਇੱਦਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ ਜਿਹੜੇ ਕਿ ਮਹਿਲਾ ਦਿਵਸ 'ਤੇ?
ਜਿੱਦਾਂ ਭਾਸ਼ਾ ਵਿਭਾਗ ਨੂੰ ਵੀ ਹਦਾਇਤ ਹੈਗੀ ਆ ਸਰਕਾਰ ਦੀ, ਸੋ ਭਾਸ਼ਾ ਵਿਭਾਗ ਕਾਫੀ ਸਾਰੇ ਪ੍ਰੋਗਰਾਮਸ ਕੰਡਕਟ ਕਰਦਾ ਸਟੂਡੈਂਟਸ ਨਾਲ ਵੀ, ਜਿਹਦੇ ਵਿਮਨ ਵਿੰਗ 'ਤੇ, ਸੌਰੀ, ਵਿਮਨ ਮਤਲਬ ਔਰਤ ਦਿਵਸ 'ਤੇ ਔਰ ਔਰਤਾਂ ਲਈ ਔਰ ਹੋਰ ਵੀ ਸਰਕਾਰੀ ਬਹੁਤ ਸਾਰੇ ਪ੍ਰੋਗਰਾਮ ਹੈ। ਮੈਂ ਵੀ ਆਪਣੇ ਵੱਲੋਂ ਆਪਣੀਆਂ ਸਾਰੀਆਂ ਭੈਣਾਂ, ਮੇਰੇ ਤੋਂ ਵੱਡੇ ਆ ਜਾਂ ਮੇਰੇ ਤੋਂ ਛੋਟੇ, ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਨੂੰ ਅਸੀਂ ਔਰਤ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਆਪਣੇ ਆਪ ਨੂੰ ਅਸੀਂ ਸਮਾਜ ਦੇ ਵਿੱਚ, ਦੇਸ਼ ਦੇ ਲਈ ਆਪਣਾ ਜਿਹੜਾ ਸਾਡਾ ਭੂਮਿਕਾ ਹੈ, ਉਹਨੂੰ ਵਧੀਆ ਤਰੀਕੇ ਨਾਲ ਨਿਭਾਈਏ।
ਮੈਡਮ, ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਅੱਜ ਮਹਿਲਾ ਦਿਵਸ ਜਿਹੜਾ ਕਿ ਵਰਲਡ ਲੈਵਲ 'ਤੇ ਚੱਲਦਾ ਵਾ, ਤਾਂ ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ। ਵਿਸ਼ੇਸ਼ ਤੌਰ 'ਤੇ ਕਹਿ ਲਓ ਕਿ ਕਈ NRI chief guest ਵੀ ਰਹੇ, ਪ੍ਰਸ਼ਾਸਨ ਵੀ ਰਿਹਾ। ਕਿੱਦਾਂ ਦਾ ਤੁਹਾਡਾ ਪ੍ਰੋਗਰਾਮ ਜਿਹੜਾ ਕਿ ਕੀਤਾ ਗਿਆ ਤੇ ਕੀ ਮੈਸੇਜ ਕਨਵੇ ਕੀਤਾ ਗਿਆ?
ਹਾਂਜੀ, ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਅਤੇ ਲਾਇਲਪੁਰ ਖਾਲਸਾ ਕਾਲਜ ਅਰਬਨ ਅਸਟੇਟ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਅੱਜ ਲਾਇਲਪੁਰ ਖਾਲਸਾ ਕਾਲਜ ਦੇ ਵਿਹੜੇ ਵਿੱਚ ਮਨਾਇਆ ਗਿਆ ਹੈ। ਇਸ ਪ੍ਰੋਗਰਾਮ, ਇਸ ਸਮਾਗਮ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਨਾਮਵਰ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਮੈਂ ADC general madam Navneet Kaur ਬੱਲ ਜੀ ਦਾ ਬਹੁਤ ਸ਼ੁਕਰੀਆ ਤਹਿ ਦਿਲੋਂ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਬੱਚਿਆਂ ਨੂੰ ਇੱਕ ਮੋਟੀਵੇਸ਼ਨਲ ਸੰਬੋਧਨ ਕਰਕੇ ਜਿਹੜਾ ਉਹਨਾਂ ਨੂੰ ਸਸ਼ਕਤੀਕਰਨ ਦਾ ਤੇ ਵੱਧ ਤੋਂ ਵੱਧ ਸੁਪਨੇ ਲੈਣ ਦਾ ਸੰਦੇਸ਼ ਦਿੱਤਾ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਅਜਿਹੀਆਂ ਮਹਿਲਾਵਾਂ ਜੋ ਇਸ ਅਹੁਦੇ 'ਤੇ ਪਹੁੰਚੀਆਂ ਨੇ ਤੇ ਅੱਜ ਦੀ ਨਵੀਂ ਪੀੜ੍ਹੀ ਨੂੰ ਜਦੋਂ ਰੂਬਰੂ ਹੁੰਦੀਆਂ ਨੇ, ਤਾਂ ਫਿਰ ਉਹ ਨਵੀਂ ਪੀੜ੍ਹੀ ਲਈ ਇੱਕ ਨਵੇਂ ਸੁਪਨੇ ਸਿਰਜਦੀਆਂ ਨੇ ਤੇ ਇਸ ਪੀੜ੍ਹੀ ਨੂੰ ਉੱਪਰ ਪਹੁੰਚਣ ਦੀ ਇੱਕ ਰਸਤਾ ਮਿਲ ਜਾਂਦਾ ਹੈ। ਔਰ ਇਹ ਬਹੁਤ ਜ਼ਰੂਰੀ ਹੈ ਕਿ ਅੱਜ ਦੀ ਬੱਚੀਆਂ ਨੂੰ ਅਜਿਹੀਆਂ ਮਹਿਨਾਜ਼ ਔਰ ਮਹਾਨ ਸ਼ਖਸੀਅਤਾਂ ਦੇ ਰੂਬਰੂ ਕਰਾਇਆ ਜਾਵੇ। ਸਾਡੇ ਦਫ਼ਤਰ ਕਪੂਰਥਲਾ ਵੱਲੋਂ, ਭਾਸ਼ਾ ਵਿਭਾਗ ਵੱਲੋਂ ਅਜਿਹੇ ਉਪਰਾਲੇ ਸਮੇਂ-ਸਮੇਂ 'ਤੇ ਕੀਤੇ ਜਾਂਦੇ ਰਹਿੰਦੇ ਹਨ। ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਉਹਨਾਂ ਨੇ ਉਸ ਸਮੇਂ ਹੀ ਸਾਨੂੰ 14ਵੀਂ ਸਦੀ ਵਿੱਚ ਹੀ ਕਹਿ ਦਿੱਤਾ ਸੀ, "ਸੋ ਕਉ ਮੰਦਾ ਆਖੀਏ ਜਿਤ ਜੰਮੇ ਰਾਜਾਨ", ਕਿ ਨਾਰੀ ਜੋ ਇੱਕ ਰਾਜੇ ਨੂੰ ਜਨਮ ਦਿੰਦੀ ਹੈ, ਜੋ ਸਾਰੀ ਸ੍ਰਿਸ਼ਟੀ ਦੀ ਸੰਚਾਲਕ ਹੈ, ਉਹਦਾ ਇੱਕ ਰੱਬ ਰੂਪ ਵਰਗਾ ਦਰਜਾ ਹੈ। ਜਿਹੜੀ ਔਰਤ ਹੈ, ਉਹ ਜਨਨੀ ਹੈ ਸਮਾਜ ਦੀ, ਉਹ ਸਮਾਜ ਸਿਰਜਦੀ ਹੈ, ਉਹ ਹਰ ਖੇਤਰ ਵਿੱਚ, ਇਕੱਲਾ ਘਰ ਵਿੱਚ ਹੀ ਨਹੀਂ, ਅੱਜ ਦੇ ਸਮੇਂ ਹਰ ਖੇਤਰ ਦੇ ਵਿੱਚ ਉਹਨੇ ਇੱਕ ਨਾਮਣਾ ਖੱਟਿਆ ਹੈ। ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦੇ ਰਹੇ ਹਾਂ, ਜੋ ਸਮੇਂ ਦੀ ਮੰਗ ਵੀ ਹੈ, ਕਿ ਪੀੜ੍ਹੀ ਜੋ ਇੱਧਰ ਉੱਧਰ ਭਟਕ ਰਹੀ ਹੈ ਜਾਂ ਸਾਡਾ ਜਿਹੜਾ ਮੀਡੀਆ ਹੈ, ਉਹਨੇ ਜਿਹੜਾ ਭਟਕਾਉਣ ਦਾ ਜਿਹੜਾ ਇਹ ਚੱਲ ਰਿਹਾ ਹੈ ਦੌਰ, ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਮਿਹਨਤ, ਕਿਤਾਬਾਂ ਦੇ ਨਾਲ ਲਗਨ ਲੱਗੇ, ਮਿਹਨਤ ਕਰਨ, ਨਵੇਂ ਨਵੇਂ ਸੁਪਨੇ ਲੈਣ, ਤਾਂ ਕਿ ਹੋਰ ਬੁਲੰਦੀਆਂ ਨੂੰ ਛੂਹਣ ਤੇ ਹੋਰ ਨਾਮਣਾ ਖੱਟਣ।